Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦੀ ਸੀਐਮ bhagwant mann ਨੇ ਬਣਾਈ ਰੇਲ, ਕਹੀਆਂ ਤਿੱਖੀਆਂ ਗੱਲਾਂ। ਪੰਜਾਬ ਦੇ ਇਨ੍ਹਾਂ ਮੁਲਾਜ਼ਮਾਂ ਦੀ ਪੈਨਸ਼ਨ ਬਾਰੇ ਵੱਡੀ ਖਬਰ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤੇ ਵੱਡੇ ਹੁਕਮ। ਗੈਂਗਸਟਰਾਂ ਤੇ ਕਾਰਵਾਈ ਬਾਰੇ ਮੁੱਖ ਮੰਤਰੀ bhagwant mann ਦਾ ਸਖਤ ਐਲਾਨ, ਦਿੱਤੀ ਸਿੱਧੀ ਚੇਤਾਵਨੀ। ਸ਼ੀਤਲ ਅੰਗੁਰਾਲ ਨੇ ਖੜਕਾਇਆ ਹਾਈ ਕੋਰਟ ਦਾ ਦਰਵਾਜ਼ਾ, ਮਾਨ ਸਰਕਾਰ ਤੇ ਲਗਾਏ ਵੱਡੇ ਇਲਜ਼ਾਮ। ਰਵਨੀਤ ਬਿੱਟੂ ਦੇ ਪੋਸਟਰ ਤੇ ਬੇਅੰਤ ਸਿੰਘ ਦੀ ਤਸਵੀਰ ਨੂੰ ਲੈ ਕੇ ਰਾਜਾ ਵੜਿੰਗ ਨੇ ਸਾਧਿਆ ਨਿਸ਼ਾਨਾ, ਸੁਣਾਤੀਆਂ ਖਰੀਆਂ ਖਰੀਆਂ। ਪੰਜਾਬੀਆਂ ਨੂੰ ਗਰਮੀ ਤੋਂ ਮਿਲੇਗੀ ਰਾਹਤ, ਮੌਸਮ ਵਿਭਾਗ ਵੱਲੋਂ ਤੇਜ਼ ਹਵਾਵਾਂ ਨਾਲ ਮੀਂਹ ਪੈਣ ਦਾ ਅਲਰਟ ਜਾਰੀ। ਹਰਸਿਮਰਤ ਬਾਦਲ ਨੇ ਘੇਰੀ ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਤੇ ਕੀਤਾ ਵੱਡਾ ਹਮਲਾ। ਮੁੱਖ ਮੰਤਰੀ bhagwant mann ਨੇ ਲੁਧਿਆਣਾ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਲਈ ਚੋਣ ਪ੍ਰਚਾਰ ਕੀਤਾ। ਇਸ ਮੌਕੇ ਸੀਐਮ bhagwant mann ਨੇ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਰਵਨੀਤ ਬਿੱਟੂ ਨੂੰ ਅਜੇ ਤੱਕ ਨਹੀਂ ਪਤਾ ਕਿ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਹਨ ਤੇ ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਿਹਾ ਕਿ ਕੀ ਹੋਈ ਜਾਂਦਾ ਹੈ, ਉਹ ਤਾਂ ਹਿੱਲੇ ਪਏ ਹਨ। ਉਹਨਾਂ ਨੇ ਕਾਂਗਰਸੀ ਉਮੀਦਵਾਰਾਂ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਖਡੂਰ ਸਾਹਿਬ ਵਾਲਾ ਸੰਗਰੂਰ ਭੇਜ ਦਿੱਤਾ, ਸੰਗਰੂਰ ਵਾਲਾ ਅਨੰਦਪੁਰ ਸਾਹਿਬ ਭੇਜ ਦਿੱਤਾ ਤੇ ਬਠਿੰਡੇ ਵਾਲਾ ਤੁਹਾਡੇ ਲੁਧਿਆਣੇ ਵਿੱਚ ਭੇਜ ਦਿੱਤਾ ਅਤੇ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਕਹਿ ਰਿਹਾ ਹੈ ਕਿ ਮੈਂ ਕਿਰਾਏ ਤੇ ਘਰ ਲਵਾਂਗਾ ਤਾਂ ਕਿ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਹੱਥੀਂ ਹਰਾ ਕੇ ਜਾਵਾਂ। ਇਸ ਦੇ ਨਾਲ ਹੀ ਰੋਡ ਸ਼ੋਅ ਦੌਰਾਨ ਲੋਕਾਂ ਨੇ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਅਤੇ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਲੋਕਾਂ ਨੇ ਕਿਹਾ ਕਿ ਬਿੱਟੂ ਤੇ ਰਾਜਾ ਵੜਿੰਗ ਗੱਪੀ, ਜਿੱਤੇਗਾ ਸਾਡਾ ਪੱਪੀ। ਪੰਜਾਬ ਦੇ ਐਡਿਡ ਸਕੂਲ ਤੋਂ ਸੇਵਾ ਮੁਕਤ ਹੋਏ ਕਰੀਬ 8000 ਅਧਿਆਪਕਾਂ ਅਤੇ ਗੈਰ ਅਧਿਆਪਕ ਸਟਾਫ ਨੂੰ ਰਾਹਤ ਦਿੰਦਿਆਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਪੈਨਸ਼ਨ ਛੇਵੇਂ ਤਨਖਾਹ ਕਮਿਸ਼ਨ ਮੁਤਾਬਿਕ ਇੱਕ ਮਹੀਨੇ ਦੇ ਅੰਦਰ ਅੰਦਰ ਤੈਅ ਕਰਨ ਦੇ ਹੁਕਮ ਜਾਰੀ ਕੀਤੇ ਹਨ। ਨਾਲ ਹੀ ਸਪਸ਼ਟ ਕੀਤਾ ਹੈ ਕਿ ਜੇ ਅਗਲੀ ਸੁਣਵਾਈ ਤੱਕ ਫੈਸਲਾ ਨਾ ਲਿਆ ਗਿਆ ਤਾਂ ਸਿੱਖਿਆ ਅਤੇ ਵਿੱਤ ਵਿਭਾਗਾਂ ਦੇ ਸਕੱਤਰਾਂ ਨੂੰ ਅਦਾਲਤ ਵਿੱਚ ਹਾਜ਼ਰ ਹੋਣਾ ਪਵੇਗਾ। ਪਟੀਸ਼ਨ ਦਾਇਰ ਕਰਦਿਆਂ ਸੱਤਿਆ ਪ੍ਰਕਾਸ਼ ਅਤੇ ਹੋਰਨਾਂ ਐਡਵੋਕੇਟ ਸਣੀ ਸਿੰਗਲਾ ਰਾਹੀਂ ਹਾਈ ਕੋਰਟ ਨੂੰ ਦੱਸਿਆ ਗਿਆ ਹੈ ਕਿ ਸਾਰੇ ਪਟੀਸ਼ਨਰ ਪੰਜਾਬ ਦੇ ਐਡਿਡ ਸਕੂਲਾਂ ਦੇ ਸੇਵਾਮੁਕਤ ਮੁਲਾਜ਼ਮ ਹਨ। ਪਟੀਸ਼ਨਰਾਂ ਨੂੰ ਅਜੇ ਤੱਕ ਛੇਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਿਕ ਪੈਨਸ਼ਨਰੀ ਲਾਭ ਜਾਰੀ ਨਹੀਂ ਕੀਤੇ ਗਏ ਹਨ। ਇਹ ਪਟੀਸ਼ਨ ਪਿਛਲੇ 2 ਸਾਲਾਂ ਤੋਂ ਵਿਚਾਰ ਅਧੀਨ ਹੈ, ਪਰ ਅਜੇ ਤੱਕ ਕੋਈ ਠੋਸ ਕਦਮ ਨਹੀਂ ਚੁੱਕਿਆ ਗਿਆ। ਇਸ ਸੰਬੰਧੀ 21 ਦਸੰਬਰ 2023 ਨੂੰ ਵਿੱਤ ਵਿਭਾਗ ਦੇ ਪ੍ਰਮੁੱਖ ਸਕੱਤਰ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ ਸੀ ਅਤੇ ਇਸ ਵਿੱਚ ਪੈਨਸ਼ਨ ਰੀਸੈਟ ਕਰਨ ਲਈ ਸਿਧਾਂਤਕ ਪ੍ਰਵਾਨਗੀ ਦਿੱਤੀ ਗਈ ਸੀ। ਇਸ ਦੇ ਬਾਵਜੂਦ ਜ਼ਮੀਨੀ ਪੱਧਰ ਤੇ ਅਜੇ ਤੱਕ ਕੋਈ ਕੰਮ ਨਹੀਂ ਹੋਇਆ ਅਤੇ ਜਿਸ ਤੋਂ ਬਾਅਦ ਹੁਣ ਹਾਈ ਕੋਰਟ ਨੇ ਇਸ ਮਾਮਲੇ ਨੂੰ ਲੈ ਕੇ ਇੰਨੀ ਦੇਰੀ ਕਰਨ ਲਈ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਹੈ ਅਤੇ ਪੁੱਛਿਆ ਹੈ ਕਿ ਇਸ ਸਿਧਾਂਤਕ ਪ੍ਰਵਾਨਗੀ ਨੂੰ ਅਜੇ ਤੱਕ ਲਾਗੂ ਕਿਉਂ ਨਹੀਂ ਕੀਤਾ ਗਿਆ। ਇਸ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਕੁਝ ਰਸਮੀ ਕਾਰਵਾਈਆਂ ਅਜੇ ਬਾਕੀ ਹਨ ਅਤੇ ਸਰਕਾਰ ਨੂੰ 4 ਹਫ਼ਤਿਆਂ ਦਾ ਸਮਾਂ ਦਿੱਤਾ ਜਾਵੇ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਕਰਦਿਆਂ ਕਿਹਾ ਕਿ 4 ਹਫ਼ਤਿਆਂ ਦੇ ਅੰਦਰ ਪੈਨਸ਼ਨ ਦੁਬਾਰਾ ਤੈਅ ਕੀਤੀ ਜਾਵੇ। ਜੇ ਸਰਕਾਰ ਅਜਿਹਾ ਨਾ ਕਰਨ 'ਚ ਨਾਕਾਮ ਰਹਿੰਦੀ ਹੈ ਤਾਂ ਅਗਲੀ ਸੁਣਵਾਈ ਤੇ ਸਿੱਖਿਆ ਵਿਭਾਗ ਅਤੇ ਵਿੱਤ ਵਿਭਾਗ ਦੋਵਾਂ ਦੇ ਸਕੱਤਰਾਂ ਨੂੰ ਅਦਾਲਤ ਵਿੱਚ ਹਾਜ਼ਰ ਹੋਣਾ ਪਵੇਗਾ। ਮੁੱਖ ਮੰਤਰੀ bhagwant mann ਨੇ ਗੈਂਗਸਟਰਾਂ ਨੂੰ ਖੁੱਲ੍ਹੀ ਚੁਣੌਤੀ ਦਿੱਤੀ ਹੈ। ਉਹਨਾਂ ਨੇ ਕਾਨੂੰਨ ਨੂੰ ਹੱਥਾਂ ਵਿੱਚ ਲੈਣ ਵਾਲਿਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਹੁਣ ਸਖਤ ਕਾਰਵਾਈ ਹੋਵੇਗੀ। ਸੀਐਮ ਮਾਨ ਨੇ ਕਿਹਾ ਕਿ ਹੁਣ ਪੰਜਾਬ ਵਿੱਚ ਗੈਂਗਸਟਰਾਂ ਨੂੰ ਕੋਈ ਸਰਪ੍ਰਸਤੀ ਨਹੀਂ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਹੋਵੇਗੀ। ਸੀਐਮ bhagwant mann ਨੇ ਐਕਸ ਉੱਪਰ ਪੋਸਟ ਕਰਦਿਆਂ ਕਿਹਾ ਕਿ ਪੰਜਾਬ ਪੁਲਿਸ ਨੇ ਦੋ ਗੈਂਗਸਟਰਾਂ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੰਜਾਬ ਵਿੱਚ ਗੈਂਗਸਟਰਵਾਦ ਲਈ ਕੋਈ ਥਾਂ ਨਹੀਂ ਹੈ। ਜੋ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਂਦਾ ਹੈ, ਉਸ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਹੁਣ ਪੰਜਾਬ ਵਿੱਚ ਉਹਨਾਂ ਨੂੰ ਸਰਪ੍ਰਸਤੀ ਨਹੀਂ ਹੈ, ਸਿੱਧੀ ਕਾਰਵਾਈ ਕੀਤੀ ਜਾਂਦੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਕਾਂਗਰਸ ਛੱਡ ਕੇ ਭਾਜਪਾ ਦੇ ਲੁਧਿਆਣਾ ਤੋਂ ਉਮੀਦਵਾਰ ਰਵਨੀਤ ਬਿੱਟੂ ਦੀ ਪੋਸਟਰਾਂ ਨੂੰ ਲੈ ਕੇ ਟਵਿੱਟਰ ਵਾਰ ਹੋ ਗਈ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਟਵੀਟ ਕਰਦੇ ਹੋਏ ਰਵਨੀਤ ਬਿੱਟੂ ਨੂੰ ਕੁਝ ਪੋਸਟਰਾਂ ਤੇ ਬੇਅੰਤ ਸਿੰਘ ਦੀ ਤਸਵੀਰ ਲਗਾਉਣ ਤੇ ਕੁਝ ਤੇ ਨਾ ਲਗਾਉਣ ਨੂੰ ਲੈ ਕੇ ਤੰਜ ਕੱਸਿਆ ਹੈ। ਰਾਜਾ ਵੜਿੰਗ ਨੇ ਟਵੀਟ ਕਰਦੇ ਹੋਏ ਲਿਖਿਆ ਹੈ ਕਿ ਸਿਆਸੀ ਮੌਕਾ ਪ੍ਰਸਤੀ ਦਾ ਸਿਖਰ, ਜਦੋਂ ਤੁਹਾਨੂੰ ਲੱਗਿਆ ਕਿ ਬੇਅੰਤ ਸਿੰਘ ਜੀ ਦੀ ਤਸਵੀਰ ਨੂੰ ਭਾਜਪਾ ਦੇ ਪ੍ਰਚਾਰ ਪੋਸਟਰਾਂ ਵਿੱਚ ਸ਼ਾਮਿਲ ਕਰਨ ਨਾਲ ਤੁਹਾਨੂੰ ਵੋਟਾਂ ਮਿਲਣਗੀਆਂ ਤਾਂ ਤੁਸੀਂ ਇਸ ਦੀ ਵਰਤੋਂ ਕੀਤੀ ਅਤੇ ਹੁਣ ਜਦੋਂ ਲੋਕ ਤੁਹਾਨੂੰ ਗੱਦਾਰ ਕਹਿ ਰਹੇ ਨੇ ਤਾਂ ਤੁਸੀਂ ਪੋਸਟਰਾਂ ਤੋਂ ਉਹਨਾਂ ਦੀ ਤਸਵੀਰ ਹਟਾ ਲਈ। ਕੁਝ ਸ਼ਰਮ ਮਹਿਸੂਸ ਕਰੋ। ਪੰਜਾਬ ਦੇ ਨਾਲ-ਨਾਲ ਦੇਸ਼ ਦੇ ਕਈ ਰਾਜਾਂ ਵਿੱਚ ਗਰਮੀ ਦਾ ਭਿਆਨਕ ਰੂਪ ਦੇਖਣ ਨੂੰ ਮਿਲ ਰਿਹਾ ਹੈ। ਇਸ ਵਿਚਾਲੇ ਪੰਜਾਬ ਦੇ ਲੋਕਾਂ ਲਈ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਦਰਅਸਲ ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ 3 ਦਿਨਾਂ ਲਈ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਮੁਤਾਬਿਕ ਪੰਜਾਬ ਤੇ ਇਸ ਦੇ ਨਾਲ ਲੱਗਦੇ ਸੂਬਿਆਂ ਵਿੱਚ 10 ਯਾਨੀ ਅੱਜ ਅਤੇ ਕੱਲ੍ਹ ਨੂੰ ਮੌਸਮ ਬਦਲਣ ਦੀ ਸੰਭਾਵਨਾ ਹੈ, ਜਿਸ ਕਾਰਨ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈ ਸਕਦਾ ਹੈ। ਇਸ ਦੇ ਨਾਲ ਹੀ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ। ਜੇਕਰ ਦੇਸ਼ ਦੀ ਰਾਜਧਾਨੀ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਮੁਤਾਬਿਕ ਦਿੱਲੀ NCR ਵਿੱਚ ਹਾਲੇ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਨਹੀਂ ਹੈ। ਦਿੱਲੀ ਅਤੇ ਉਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ 42 ਡਿਗਰੀ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਅੱਜ ਵੀ ਦਿੱਲੀ ਵਾਸੀਆਂ ਨੂੰ ਅੱਤ ਦੀ ਗਰਮੀ ਤੋਂ ਰਾਹਤ ਨਹੀਂ ਮਿਲੇਗੀ। ਹਾਲਾਂਕਿ 12 ਮਈ ਨੂੰ ਦਿੱਲੀ NCR ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਸਾਬਕਾ ਕੇਂਦਰੀ ਮੰਤਰੀ ਤੇ ਬਠਿੰਡਾ ਦੇ MP Harsimrat Kaur Badal ਨੇ ਕਿਹਾ ਕਿ ਮੁੱਖ ਮੰਤਰੀ bhagwant mann ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਿਰਦੇਸ਼ਾਂ ਦੇ ਤਹਿਤ ਕੰਮ ਕਰ ਰਹੇ ਹਨ ਅਤੇ ਹੁਣ ਉਹ ਪੰਜਾਬ ਨਾਲ ਦਗਾ ਕਰਨ ਦੀ ਤਿਆਰੀ ਵਿੱਚ ਹਨ ਅਤੇ ਰਿਪੋਰਟ ਬਣਾ ਕੇ ਦੱਸਣ ਕਿ ਪੰਜਾਬ ਕੋਲ ਵਾਧੂ ਪਾਣੀ ਹੈ ਜੋ ਹਰਿਆਣਾ ਨੂੰ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ bhagwant mann ਨੂੰ ਜਦੋਂ ਤੋਂ ਪਤਾ ਲੱਗਿਆ ਹੈ ਕਿ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਵਾਂਗੂ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਤਾਂ ਉਹ ਕੇਂਦਰੀ ਗ੍ਰਹਿ ਮੰਤਰੀ ਦੇ ਪੈਰਾਂ ਤੇ ਡਿੱਗ ਪਏ ਹਨ।
ਉਹਨਾਂ ਨੇ ਕਿਹਾ ਕਿ ਦਿੱਲੀ ਸਰਕਾਰ ਵਾਂਗੂ ਪੰਜਾਬ ਸਰਕਾਰ ਨੇ ਵੀ ਉਹੀ ਆਬਕਾਰੀ ਨੀਤੀ ਲਾਗੂ ਕੀਤੀ ਹੈ ਤੇ ਉਹਨਾਂ ਹੀ ਸ਼ਰਾਬ ਕੰਪਨੀਆਂ ਨੂੰ ਲਾਇਸੈਂਸ ਦਿੱਤੇ ਹਨ ਜਿਨ੍ਹਾਂ ਨੂੰ ਦਿੱਲੀ ਵਿੱਚ ਲਾਭ ਦਿੱਤੇ ਗਏ ਸਨ। ਉਹਨਾਂ ਨੇ ਕਿਹਾ ਕਿ ਇਹੀ ਕਾਰਨ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਦਾ ਹੁਣ bhagwant mann ਤੇ ਪੂਰਾ ਕੰਟਰੋਲ ਹੈ ਤੇ ਹੁਣ ਅਜਿਹਾ ਸਰਵੇ ਤਿਆਰ ਕਰ ਰਹੇ ਹਨ ਜਿਸ ਵਿੱਚ ਦੱਸਿਆ ਜਾਵੇਗਾ ਕਿ ਪੰਜਾਬ ਕੋਲ ਪਾਣੀ ਵਾਧੂ ਹੈ ਜੋ ਹਰਿਆਣਾ ਨੂੰ ਦਿੱਤਾ ਜਾ ਸਕਦਾ ਹੈ। ਹਰਸਿਮਰਤ ਬਾਦਲ ਨੇ ਕਿਹਾ ਕਿ ਅਕਾਲੀ ਦਲ ਕਦੇ ਵੀ ਇਸ ਸਾਜ਼ਿਸ਼ ਨੂੰ ਸਫਲ ਨਹੀਂ ਹੋਣ ਦੇਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬੀਆਂ ਦੇ ਹਿੱਤਾਂ ਦੀ ਰਾਖੀ ਵਾਸਤੇ ਵਚਨਬੱਧ ਹਾਂ। ਅੱਤ ਦੀ ਗਰਮੀ ਵਿੱਚ ਸਕੂਲੀ ਬੱਚਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਸ ਲਈ ਗਰਮੀਆਂ ਦੀਆਂ ਛੁੱਟੀਆਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ 20 ਮਈ ਤੋਂ ਬਾਅਦ ਕਦੇ ਵੀ ਛੁੱਟੀਆਂ ਦਾ ਐਲਾਨ ਹੋ ਸਕਦਾ ਹੈ। ਹਾਲਾਂਕਿ ਇਸ ਹਫ਼ਤੇ ਵੀ ਵਿਦਿਆਰਥੀਆਂ ਦੀਆਂ ਮੌਜਾਂ ਹਨ। ਪੰਜਾਬ ਸਰਕਾਰ ਵੱਲੋਂ ਜਾਰੀ ਕੈਲੰਡਰ ਮੁਤਾਬਿਕ ਪੰਜਾਬ ਵਿੱਚ 10 ਮਈ ਯਾਨੀ ਅੱਜ ਸਰਕਾਰੀ ਛੁੱਟੀ ਰਹੇਗੀ। ਇਸ ਤੋਂ ਇਲਾਵਾ ਅਗਲੇ ਦਿਨ ਮਹੀਨੇ ਦਾ ਦੂਜਾ ਸ਼ਨੀਵਾਰ ਹੈ। ਇਸ ਦਿਨ ਕਈ ਪ੍ਰਾਈਵੇਟ ਸਕੂਲ ਅਤੇ ਕਈ ਅਦਾਰੇ ਵੀ ਬੰਦ ਰਹਿੰਦੇ ਹਨ। ਇਸ ਦੇ ਨਾਲ ਹੀ ਇਸ ਤੋਂ ਅੱਗੇ ਐਤਵਾਰ ਹੈ, ਮਤਲਬ 3 ਦਿਨ ਛੁੱਟੀ ਦਾ ਪ੍ਰੋਗਰਾਮ ਬਣ ਸਕਦਾ ਹੈ।
ਇਹ ਤਾਂ ਰੋਣ ਲੱਗ ਗਏ। ਤੁਸੀਂ ਦੇਖਿਆ ਸੀ ਹਰਸਿਮਰਤ ਕੌਰ ਪਰਸੋਂ ਰੋਣ ਲੱਗ ਗਈ, ਰੋਣ ਲੱਗ ਗਈ ਕਿ ਸਟੇਜ ਤੇ। ਹਜੇ ਤੱਕ ਕੱਲੇ ਅਥਰੂ ਜੀ ਆਏ ਨੇ। ਆ ਜਿਹੜੇ ਹਿਸਾਬ ਦਾ ਪਿਆਰ ਮਿਲ ਰਿਹਾ ਹੈ, ਬਸ 15-20 ਦਿਨ ਹੋਰ ਚੱਲਿਆ ਤਾਂ ਇਹ ਦੂਜੇ ਲੋਟ ਬੱਚਿਆਂ ਵਾਂਗੂ ਰੋਣਗੇ, ਸਾਨੂੰ ਹਰਾਈ ਜਾਂਦੇ ਨੇ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਲੈ ਨਾ ਚੱਲੋ ਹੁਣ। ਤੁਸੀਂ ਲੋਕਾਂ ਦੇ ਘੱਟ ਅਥਰੂ ਕਢਾਏ, ਤੁਸੀਂ ਲੋਕਾਂ ਦੀਆਂ ਘੱਟ ਚੀਕਾਂ ਕਢਾਈਆਂ, ਤੁਸੀਂ ਲੁੱਟ ਕੇ ਖਾ ਗਏ ਪੰਜਾਬ ਨੂੰ ਔਰ ਮਹਿਲ ਬਣਾ ਲਏ ਔਰ ਸੁੱਖ ਵਿਲਾਸ ਬਣਾ ਲਏ ਪਹਾੜਾਂ 'ਚ। ਜਾਂਚ ਕਰ ਰਿਹਾ ਉਹਦੀ, ਉਹ ਤੇ ਸਰਕਾਰ ਦਾ ਕਬਜ਼ਾ ਕਰਕੇ ਸਕੂਲ ਬਣਾਵਾਂਗੇ ਤੇ ਨਾਲੇ ਲਿਖਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਇਹ ਲਿਖਾਂਗੇ ਉੱਥੇ। ਸੋ ਵੀਰ, ਮੈਨੂੰ ਪੱਤਰਕਾਰ ਕਹਿੰਦੇ, ਸੁਣਿਓ, ਮੈਨੂੰ ਪੱਤਰਕਾਰ ਕਹਿੰਦੇ ਸੁਸ਼ੀਲ ਰਿੰਕੂ ਬਾਰੇ ਤੁਸੀਂ ਕੀ ਜਵਾਬ ਦਿਓਗੇ? ਮੈਂ ਕਿਹਾ ਮੈਂ ਨਹੀਂ ਜਵਾਬ ਦੇਣਾ, 4 ਜੂਨ ਨੂੰ ਜਨਤਾ ਜਵਾਬ ਦੇ ਦੂ ਜਲੰਧਰ ਦੀ ਵੀ ਕੀ ਕੀਤਾ, ਧੋਖਾ ਕੀਤਾ। ਤੁਸੀਂ ਜਿਨ੍ਹਾਂ ਨੇ ਮਾਣ ਬਖਸ਼ਿਆ ਉਹਨਾਂ ਨੂੰ ਵਿਚਾਲੋਂ ਛੱਡ ਕੇ ਚਲੇ ਗਏ। ਯਾਰ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਉਹਦਾ ਕੋਈ ਸਟੈਂਡ ਨਹੀਂ ਹੁੰਦਾ, ਖੱਬੇ ਟੇਢਾ ਕਰ ਦੋ ਖੱਬੇ ਖੜ ਜਾਂਦਾ ਹੈ, ਸੱਜੇ ਕਰ ਦੋ ਸੱਜੇ ਖੜ ਜਾਂਦਾ ਹੈ। ਕੋਈ ਸਟੈਂਡ ਤਾਂ ਰੱਖੋ। ਇਹ ਜਨਤਾ ਜਵਾਬ ਦੇਊਗੀ 1 ਜੂਨ ਨੂੰ, ਰਿਜ਼ਲਟ ਆ ਜਾਊਗਾ 4 ਜੂਨ ਨੂੰ। ਆਪਾਂ ਕੁਝ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ, ਕੋਈ ਮੰਦਾ ਨਹੀਂ ਬੋਲਣਾ। ਇਹ ਤਾਂ ਲੜਨ ਨੂੰ ਫਿਰਦੇ ਆਪਣੇ ਨਾਲ। ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹ ਹਾਰਦਾ ਹੁੰਦਾ, ਜਦੋਂ ਉਹਨੂੰ ਪਤਾ ਤਾਂ ਹੁੰਦਾ ਮੈਂ ਹਾਰ ਜਾਣਾ, ਉਹ ਐਵੇਂ ਕੰਨ ਤੇ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਹੁੰਦਾ ਦੂਜੇ ਪਹਿਲਵਾਨ ਦੇ।
ਇਹ ਤਾਂ ਕਿਸਾਨ ਦੱਸਣਗੇ ਰਵਨੀਤ ਬਿੱਟੂ ਜੀ ਨੇ, ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ।
ਰਵਨੀਤ ਬਿੱਟੂ ਕਹਿੰਦੇ ਵੀ ਕਾਂਗਰਸ ਵਿੱਚ ਇੰਨੀ ਨਫ਼ਰਤ ਭਰੀ ਹੈ ਮੇਰੇ ਪ੍ਰਤੀ, ਮੇਰੇ ਗੋਲੀ ਵੀ ਮਰਵਾ ਸਕਦੇ। ਕੱਲ ਬਿਆਨ ਵੀ ਮੇਰੇ ਗੋਲੀ ਵੀ ਮਰਵਾ ਸਕਦੇ ਕਾਂਗਰਸ, ਇੰਨੀ ਨਫ਼ਰਤ ਹੈ ਮੇਰੇ ਪ੍ਰਤੀ ਇਹਨਾਂ ਨੂੰ।
ਹਾਂਜੀ, ਜਦੋਂ ਜਦੋਂ ਦਿਨ ਮਾੜੇ ਆ ਜਾਣ ਨਾ, ਉਦੋਂ ਸਭ ਤੋਂ ਪਹਿਲਾਂ ਬੰਦੇ ਦੀ ਨਾ ਮੱਤ ਵੱਜਦੀ ਹੈ, ਤੇ ਜਦੋਂ ਇਸ ਤਰ੍ਹਾਂ ਦਾ ਕੁਝ ਹੋ ਜੇ ਤਾਂ ਫਿਰ ਬੰਦਾ ਸਭ ਤੋਂ ਪਹਿਲਾਂ ਆਪਦੀ ਜ਼ੁਬਾਨ ਚੋਂ ਗਲਤ ਸ਼ਬਦ ਕੱਢਦਾ। ਮੈਂ ਤਾਂ ਬਿੱਟੂ ਬਾਈ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਬਿੱਟੂ ਵੀਰ, ਜਦੋਂ ਕੁਝ ਬੋਲਿਆ ਕਰੋ ਤਾਂ ਪਲੀਜ਼ ਦੋ ਵਾਰੀ ਸੋਚਿਆ ਜ਼ਰੂਰ ਕਰੋ, ਕਿਉਂਕਿ ਕਾਂਗਰਸ ਤਿੰਨ ਪੁਸ਼ਤਾਂ ਤੁਹਾਡੇ ਤੋਂ ਤੁਹਾਡੀ ਆਪਦੀ ਸੀ, ਤੁਹਾਡੇ ਪਰਿਵਾਰ ਦੀ ਆਪਦੀ ਸੀ। ਇਸ ਤਰ੍ਹਾਂ ਦੀ ਗੱਲ ਕਰਨ ਲੱਗਿਆਂ ਤੁਹਾਨੂੰ ਸ਼ੋਭਾ ਨਹੀਂ ਦਿੰਦੀ ਇਸ ਤਰ੍ਹਾਂ ਦੀ ਗੱਲ। ਅੱਜ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਭਾਜਪਾ ਹੈ। ਸਾਡਾ 700 ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਤੇ ਹੁਣ ਤੱਕ ਦੂਜੇ ਮੋਰਚੇ 'ਚ 20 ਕਿਸਾਨ ਸ਼ਹੀਦ ਹੋ ਚੁੱਕੇ ਹੈ, ਤੇ ਪ੍ਰਧਾਨ ਮੰਤਰੀ ਜੀ ਨੇ ਅੱਜ ਤੱਕ ਕਿਸੇ ਦੀ ਸਾਰ ਨਹੀਂ ਲਈ, ਕੋਈ ਬਿਆਨ ਨਹੀਂ ਦਿੱਤਾ, ਕੋਈ ਉਹਨਾਂ ਤੇ ਅਸਰ ਨਹੀਂ ਕਿ ਸਾਡੇ ਕਿਸਾਨ ਮੋਰਚੇ ਤੇ ਬੈਠੇ ਹੈ। ਤੇ ਬਿੱਟੂ ਜੀ ਨੇ ਜਾ ਕੇ ਉਹਨਾਂ ਨਾਲ ਰਲ ਕੇ ਇਸ ਗੱਲ ਦਾ ਸਬੂਤ ਦਿੱਤਾ ਕਿ ਉਹਨਾਂ ਦਾ ਕਿਸੇ ਕਿਸਾਨ ਦੇ ਦੁੱਖ ਦਰਦ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਰਲਣਾ ਹੀ ਇੱਕ ਬਹੁਤ ਵੱਡਾ ਸਬੂਤ ਹੈ, ਕਿਸੇ ਬਿਆਨ ਦੀ ਜ਼ਰੂਰਤ ਨਹੀਂ।
ਤੁਸੀਂ 4-5 ਦਿਨ ਤੋਂ 4-5 ਦਿਨ ਤੋਂ ਪ੍ਰਚਾਰ ਕਰ ਰਹੇ ਹੋ ਲੁਧਿਆਣੇ 'ਚ, ਕੀ ਸਮੱਸਿਆਵਾਂ ਕੀ ਲੱਗ ਰਹੀਆਂ ਲੁਧਿਆਣੇ, ਕੀ ਦੇਖਿਆ ਤੁਸੀਂ ਲੁਧਿਆਣੇ 'ਚ?
ਬਹੁਤ ਸਾਰੀਆਂ ਸਮੱਸਿਆਵਾਂ ਹੈ ਮੇਰੇ ਵੀਰ। ਬਹੁਤ ਕੰਮ ਕੀਤਾ ਸਾਡੇ ਇੱਥੋਂ ਦੇ ਕਾਂਗਰਸ ਐਮਐਲਏਜ਼ ਨੇ, ਬਹੁਤ ਤਰੱਕੀ ਕਰਾਈ ਹੈ ਲੁਧਿਆਣਾ ਹਲਕੇ ਦੀ, ਪਰ ਮਗਰਲੇ 2 ਸਾਲਾਂ ਦੇ ਵਿੱਚ ਆਪ ਵਾਲਿਆਂ ਨੇ ਕੁਝ ਨਹੀਂ ਕੀਤਾ। ਇਸ ਗੱਲ ਦਾ ਅਫਸੋਸ ਬਹੁਤ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪਾਰਟੀ ਲੀਡਰ ਸਾਹਿਬਾਨ ਬੈਠ ਕੇ ਇਸ ਤੇ ਸਟ੍ਰੈਟਜੀ ਬਣਾਈ ਜਾਊਗੀ। ਵੇਖੋ, ਮੈਟਰੋ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇੱਕ ਵੱਡੇ ਪੀਜੀਆਈ, ਏਮਸ ਵਰਗੇ ਇੰਸਟੀਚਿਊਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਸਾਰੇ ਕੰਮ ਰਲ ਕੇ ਕੀਤੇ ਜਾਣਗੇ ਸਮਾਂ ਆਉਣ ਤੇ।
ਇੱਥੇ ਆਪਾਂ ਬਣਾਤਾ ਜਿਹੜਾ ਇੱਕ ਦਿਨ ਆਇਆ ਬਣਾ ਦੋ ਮੁੱਖ ਮੰਤਰੀ। ਆ ਤਾਂ ਉਹੀ ਹੋਇਆ, ਨਵਾਂ ਟਰੈਕਟਰ ਲਿਆਂਦਾ ਤੇ ਮੁੰਡੇ ਨੇ ਕਿਹਾ ਯਾਰ ਚੱਲ ਤੂੰ ਚਲਾ, ਤੇ ਮਾਰਨਾ ਹੀ ਉਹਨੇ। ਜਿਹਨੂੰ ਕੋਈ ਤਜਰਬਾ ਹੀ ਨਹੀਂ bhagwant mann ਨੂੰ, ਇੱਕ ਸ਼ਰਾਬੀ ਖੁਆਬੀ ਬੰਦਾ ਹੈ, ਆਪਾਂ ਆਪਣੀ ਸਾਰੀ ਜ਼ਿੰਦਗੀ ਉਹਦੇ ਹੱਥ ਖੜਾ ਦੀ ਤੇ ਨੁਕਸਾਨ ਹੋਣਾ ਹੀ ਹੋਣਾ। ਉਹ ਤੁਸੀਂ ਦੇਖ ਲਓ ਆਪਣੇ ਪੁਲਿਸ ਐਸਆਈ ਸਾਹਿਬ ਹੈ ਤੁਸੀਂ, ਐਸਆਈ ਨਾ, ਜਿਹੜਾ ਕੋਈ ਸ਼ਰਾਬ ਪੀਂਦਾ ਹੈ ਤੇ ਗੱਡੀ ਚਲਾਉਂਦਾ ਹੈ, ਉਹਦਾ ਚਲਾਨ ਹੁੰਦਾ ਕਿ ਨਹੀਂ? ਚਲਾਨ ਹੁੰਦਾ ਕਿ ਨਹੀਂ? ਜੋ ਸ਼ਰਾਬ ਪੀ ਕੇ ਮੋਟਰਸਾਈਕਲ ਚਲਾਊਗਾ, ਪੁਲਿਸ ਵਾਲੇ ਕੀ ਕਰਨਗੇ? ਚਲਾਨ ਜਾਂ ਦੋ ਚਾਰ ਡਾਂਗਾ ਵੀ ਮਾਰਨਗੇ ਨਾ। ਜੇ ਟਰੈਕਟਰ ਤੇ ਸ਼ਰਾਬ ਪੀ ਕੇ ਕੋਈ ਜਾਊਗਾ, ਕੀ ਕਰਨਗੇ ਪੁਲਿਸ ਵਾਲੇ? ਗੱਡੀ ਇੰਪਾਊਂਡ ਕਰਨਗੇ। ਉਹ ਮੁੱਖ ਮੰਤਰੀ ਦਾ ਪੂਰੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ, ਤੁਸੀਂ ਉਹਨੂੰ ਰੋਕਦੇ ਨਹੀਂ ਹੈ? ਆਹ ਫੜ ਕੇ ਅੰਦਰ ਕਰਨਾ ਚਾਹੀਦਾ। ਦਾਰੂ ਪੀ ਕੇ ਦਰਬਾਰ ਸਾਹਿਬ ਚਲੇ ਜਾਂਦਾ, ਦਾਰੂ ਪੀ ਕੇ ਤਖਤ ਸਾਹਿਬ ਆਪਣੇ ਚਲਾ ਗਿਆ ਇੱਥੇ। ਤੇ ਕੱਲ ਪਰਸੋਂ ਦੇਖਣਾ ਸੀ ਇਹਨੂੰ, ਸ਼ਾਮ ਨੂੰ ਰਾਤ ਨੂੰ ਪ੍ਰੋਗਰਾਮ ਸੀ ਉਹਨੇ ਬਠਿੰਡੇ, ਦੇਖਿਆ ਜੀ ਤੁਸੀਂ? ਉਹ ਨੱਚਦਾ ਆ, ਫਿਰ ਬੋਤਲ ਉਹ ਚੜ੍ਹ ਗਈ, ਜ਼ਿਆਦੀ ਚੜ੍ਹ ਗਈ ਉਹਨੂੰ, ਉਹ ਬੋਤਲ ਪਾਣੀ ਦੀ ਆਪਣੇ ਸਿਰ 'ਚ ਡੋਲੀ ਜਾਏ। ਯਾਰ ਮੁੱਖ ਮੰਤਰੀ, ਇਹ ਸ਼ਰਮ ਆਉਂਦੀ ਹੈ ਕਹਿੰਦੇ ਮੁੱਖ ਹੈ।
ਯਾਰ ਕੀ, ਪਰ ਉਹਦੀ ਇੱਕੋ ਹੀ ਗਰੰਟੀ ਉਹਨੇ ਪੂਰੀ ਕੀਤੀ ਹੈ, ਇੱਕ ਗਰੰਟੀ ਦਿੱਤੀ ਉਹਨੇ। ਕੁਛ ਨੂੰ ਪਤਾ ਕੀ ਗਰੰਟੀ ਪੂਰੀ ਕੀਤੀ ਹੈ? 26 ਜਨਵਰੀ 'ਚ ਦਿੱਤੀ ਸੀ, ਨਹੀਂ 15 ਅਗਸਤ ਦਿੱਤੀ ਸੀ ਮੈਨੂੰ ਲੱਗਦਾ। ਕੀ ਦਿੱਤੀ ਸੀ ਗਰੰਟੀ? ਹੈ ਨਹੀਂ ਕਿਹਾ ਸੀ ਮੈਂ ਗਰੰਟੀ ਦੇਣਾ, ਮੈਂ ਬਾਪ ਬਣਨ ਵਾਲਾ ਹਾਂ। ਕੋਲੀ ਉਹੀ ਗਰੰਟੀ ਪੂਰੀ ਹੈ, ਹੋਰ ਕੋਈ ਨਹੀਂ ਹੋਈ। ਪਹਿਲੀ ਗੱਲ, 26 ਜਨਵਰੀ 'ਚ ਲੋਕੀ ਆਪਣੇ ਆਜ਼ਾਦ ਆਪਣੇ ਦੇਸ਼ ਭਗਤਾਂ ਨੂੰ ਯਾਦ ਕਰਦੇ ਐ, ਉਹਨਾਂ ਦੀ ਗੱਲ ਕਰਦੇ, ਆਪਣੀ ਗੱਲ ਕਰੀ ਜਾਂਦਾ। ਜਿਹਦੇ ਇੱਕ ਪਰਿਵਾਰ ਦੇ ਨਹੀਂ ਉਹਨੂੰ ਚੰਗਾ, ਉਹਦੀ ਬੇਟੀ ਦੀ ਉਮਰ ਦੱਸਾਂ ਕਿੰਨੀ ਹੈ? 26 27 ਸਾਲ ਦੀ ਹੈ। ਪੁੱਛੋ ਕੀ ਕਹਿੰਦੀ ਆਪਣੇ ਬਾਪ ਕਿ ਮੈਂ ਆਪਣੇ ਇਹਨੂੰ ਬਾਪ ਨਹੀਂ ਮੰਨਦੀ। ਆਪ 55 ਸਾਲ ਦਾ ਹੈ, ਹੁਣ ਵਿਆਹ ਕਰਾ 25 ਸਾਲ ਵਾਲੀ ਦਾ। ਨਹੀਂ ਛੋਟੀ ਜਿਹੜੀ ਉਹਦੀ ਜਿੰਨੀ ਘਰ ਵਾਲੀ ਜਿੰਨੀ ਉਮਰ ਹੈ। ਆ ਕੋਈ ਕਰਤੂਤ ਹੈ? ਮਤਲਬ ਅੱਧੇ ਆਮ ਆਦਮੀ ਪਾਰਟੀ ਵਾਲਿਆਂ ਨੇ ਵਿਆਹ ਹੁਣ ਕਰਾਇਆ। ਤੁਸੀਂ ਦੇਖ ਲਓ ਐਮਐਲਏ ਨੇ ਇਹਨਾਂ ਨੂੰ ਕਿਹੜਾ ਰਿਸ਼ਤਾ ਕਰਦਾ ਸੀ, ਕੋਈ ਪੁੱਛਦਾ ਨਹੀਂ ਸੀ ਇਹਨਾਂ ਨੂੰ। ਇਹ ਬੁਰਾ ਹਾਲ ਕਰਤਾ ਪੰਜਾਬ ਦਾ। ਦੇਖੋ, ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ।
ਕਹਿੰਦੇ ਜੀ, ਜਿਹੜਾ ਇੱਥੇ ਬੋਲਦਾ ਹੈ ਸੱਚ ਮਿੱਤਰੋ, ਉਹਦੇ ਬੈਰੀ ਬਣ ਜਾਂਦੇ ਲੱਖ ਮਿੱਤਰੋ। ਜਿਹੜਾ ਝੂਠ ਦੀਆਂ ਪੰਡਾਂ ਇੱਥੇ ਬੰਨ੍ਹਦਾ, ਉਹੀ ਜ਼ਿਆਦਾ ਦੇਰ ਟਿਕਦਾ। ਆਹ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਆਹ ਸਰਕਾਰਾਂ ਐਵੇਂ ਨਹੀਂ ਸਰੇਆਮ ਵਿਕਦਾ।
ਚੰਨੀ ਸਾਹਿਬ, ਮੰਨਿਆ ਜਾਂਦਾ ਕਿ ਜਲੰਧਰ ਨੂੰ ਬਦਨਾਮ ਕੀਤਾ ਜਾ ਰਿਹਾ ਪੂਰੇ ਚਿੱਟੇ ਦੇ ਵਿੱਚ ਰਲਾ ਕੇ, ਪੂਰਾ ਨਸ਼ਾ ਜਲੰਧਰ ਦੇ ਵਿੱਚੋਂ ਹੀ ਸੈਂਟਰ ਪੁਆਇੰਟ ਪੰਜਾਬ ਦਾ ਬਣਾਇਆ ਜਾ ਰਿਹਾ,
ਚੰਨੀ ਸਾਹਿਬ, ਇਹ ਕਹਿੰਦੇ ਨੇ ਇਹਨਾਂ ਦੇ ਲੜਾਈਆਂ ਦੇ,
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ
ਕਿਉਂਕਿ ਹਰ ਮਹੀਨੇ ਕਦੀ 42 ਕਿਲੋ, ਕਦੀ 22 ਕਿਲੋ, ਕਦੀ 18 ਕਿਲੋ ਫੜਿਆ ਜਾ ਰਿਹਾ।
ਰਿੰਕੂ ਸ਼ੀਤਲ ਅੰਗੁਰਾਲ ਤੇ ਜਿਹੜਾ ਹੁਣ ਐਮਐਲਏ ਬਚ ਗਿਆ ਇੱਥੇ ਆਮ ਆਦਮੀ ਪਾਰਟੀ ਦਾ, ਇਹ ਕਿੰਗ ਪਿੰਨ ਹੈ। ਇੱਧਰ ਨਕੋਦਰ ਵਾਲੇ ਪਾਸੇ ਇਹਨਾਂ ਦੇ ਐਮਐਲਏ ਕਿੰਗ ਪਿੰਨ ਹੈ, ਜਿਹੜਾ ਰੇਤੇ ਦਾ ਕਾਰੋਬਾਰ ਹੋ ਰਿਹਾ ਨਜਾਇਜ਼। ਸਾਰਾ ਮਾਫੀਆ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਚਲਾ ਰਹੀ ਹੈ। ਮੈਂ ਇਹਨੂੰ ਤੋੜਨਾ ਹੈ, ਮੈਂ ਇਹਨਾਂ ਨੂੰ ਇੱਥੇ ਕੰਮ ਕਰਨ ਨਹੀਂ ਦੇਣੇ ਜਲੰਧਰ ਦੇ ਵਿੱਚ।
ਕਹਿੰਦੇ ਇੱਕ ਪਾਸੋਂ ਨਸ਼ਾ ਵੀ ਵਿਕ ਰਿਹਾ ਸੀ, ਦੂਜੇ ਪਾਸੋਂ ਇਹ ਲੜਾਈਆਂ ਝਗੜੇ ਕਿਹੜੇ ਬੜੇ ਵੱਡੇ ਵੱਡੇ ਕਿਹੜੇ ਮਾਮਲੇ ਇਹਨਾਂ ਦੇ ਵਿੱਚ ਦਰਜ ਵੀ ਹੋਏ ਹੋਏ ਆ ਮੁਹੱਲੇ ਦੇ ਉੱਤੇ।
ਮੈਂ ਕਹਿੰਦਾ ਜੀ, ਇਹ ਇਹਨਾਂ ਦਾ ਰੋਮ ਰੋਮ ਕਰਪਟ ਹੈ, ਰੋਮ ਰੋਮ ਗਲਤ ਕੰਮਾਂ ਦੇ ਵਿੱਚ ਇਹਨਾਂ ਦਾ ਲਿਪਤ ਹੈ ਇਹ ਲੋਕ, ਤੇ ਬਦਲਾਵ ਦੇ ਨਾਮ ਤੇ ਵੋਟਾਂ ਲੈ ਕੇ ਜਿੱਤ ਗਏ ਹੈ। ਲੇਕਿਨ ਇਹ ਲੋਕ ਰਾਜਨੀਤਿਕ ਸ਼ਖਸੀਅਤਾਂ ਨਹੀਂ ਹੈ, ਇਹ ਕ੍ਰਿਮੀਨਲ ਸ਼ਖਸੀਅਤਾਂ ਹੈ ਜਿਹੜੀਆਂ ਕਿ ਸਾਡੇ ਸਮਾਜ ਨੂੰ ਖੋਰਾ ਲਗਾ ਰਹੀਆਂ, ਸਾਡੇ ਸੱਭਿਆਚਾਰ ਨੂੰ ਵਿਗਾੜ ਰਹੀਆਂ। ਇਹ ਆਪਣੀ ਲਾਲਚ ਬਸ ਆ ਡਰ ਕੇ ਕਿਤੇ ਵੀ ਜਾ ਸਕਦੇ ਆ, ਕਿਤੇ ਵੀ ਲੋਕਾਂ ਨੂੰ ਵੇਚ ਸਕਦੇ। ਸ਼ੀਤਲ ਅੰਗੁਰਾਲ ਨੂੰ ਡਰਾਉਣ ਦੀ ਲੋੜ ਨਹੀਂ, ਉਹ ਡਰ ਕੇ ਹੀ ਬੀਜੇਪੀ 'ਚ ਗਿਆ, ਕਿਉਂਕਿ ਉਹਨੇ ਐਸੇ ਕਾਰੋਬਾਰ ਕੀਤੇ ਸੀ ਇਹਨੇ ਯਾਰ ਰਿੰਕੂ ਨੇ ਰਲ ਕੇ, ਜਿਹੜੇ ਕਿ ਸਰਕਾਰੀ ਏਜੰਸੀਆਂ ਦੇ ਨੋਟਿਸ ਵਿੱਚ ਸੀ, ਇਹਨੂੰ ਉਹ ਦਿਖਾ ਦਿੱਤੇ ਗਏ ਦੋਨਾਂ ਨੂੰ, ਤਾਂ ਇਹ ਬੀਜੇਪੀ ਜਾ ਕੇ ਇਹਨਾਂ ਨੇ ਸ਼ਰਨ ਲਈ ਹੈ। ਇਹ ਬੀਜੇਪੀ ਸ਼ਰਨ ਲਈ ਹੈ ਤੇ ਪਿੱਛੇ ਜਿਹੜੇ 2 ਸਾਲ ਦੇ ਕਾਰੋਬਾਰ ਹੈ ਇਹਨਾਂ ਦੇ ਮਾਫੀਆ ਵਾਲੇ, ਉਹ ਆਮ ਆਦਮੀ ਨੇ ਉਜਾਗਰ ਕਰਤੇ ਹੈ। ਲੇਕਿਨ ਇਹੀ ਕਾਰੋਬਾਰ ਹੁਣ ਆਮ ਆਦਮੀ ਦੇ ਦੂਸਰੇ ਐਮਐਲਏ ਨੇ ਸਾਂਭਿਆ, ਜਿਹੜੇ ਕਿ ਕਰ ਰਹੇ ਹੈ। ਜੇ ਅੱਜ ਇਹਨਾਂ ਨੂੰ ਫਕੜਿਆ ਗਿਆ ਹੈ, ਇਹਦੇ ਬੰਦਿਆਂ ਨੂੰ, ਤਾਂ 2 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਚੁੱਪ ਰਹੀ? ਕਿਉਂ ਪੁਲਿਸ ਚੁੱਪ ਸੀ? ਇਹਨਾਂ ਨੂੰ ਸ਼ਰੇਆਮ ਕਿਉਂ ਕਰਨ ਦਿੱਤਾ ਇਹ ਕੰਮ, ਜਿਹਦੇ ਨਾਲ ਜਲੰਧਰ ਦੇ ਨੌਜਵਾਨ ਮੁੰਡੇ ਗਲ ਗਏ ਆ? ਬਹੁਤ ਲੋਕ, ਬਹੁਤ ਨੌਜਵਾਨ ਨਸ਼ਿਆਂ ਦੀ ਭੇਟ ਚੜੇ ਹੋਏ ਹੈ। ਲੋਕ ਮੈਨੂੰ ਰੋ ਰੋ ਕੇ, ਰੋਕ ਰੋਕ ਕੇ ਕਹਿੰਦੇ ਆ, ਇੱਥੋਂ ਨਸ਼ਾ ਖਤਮ ਕਰ। ਮੈਂ ਹਰ ਕਾਸਟ ਤੇ, ਹਰ ਰਿਸਕ ਲੈ ਕੇ ਇਸ ਮਾਫੀਏ ਨਾਲ ਇੱਥੇ ਲੜਾਈ ਦਊਂਗਾ ਔਰ ਇੱਥੋਂ ਨਸ਼ਾ ਔਰ ਇਹ ਜਿਹੜੀਆਂ ਕੁਰੀਤੀਆਂ, ਜਿਹਦੇ ਵਿੱਚ ਨਸ਼ਾ ਹੈ, ਦੜਾ ਸੱਟਾ ਹੈ, ਲਾਟਰੀ ਹੈ, ਫੜੀ ਵਾਲੇ ਤੋਂ ਪੈਸੇ ਲੈਣਾ ਹੈ, ਲੋਕਾਂ ਦੀ ਸਨੈਚਿੰਗ ਹੋ ਰਹੀ ਹੈ, ਚੇਨੀਆਂ ਦੀ, ਮੋਬਾਈਲ ਚੱਕੇ ਜਾ ਰਹੇ, ਚੋਰੀਆਂ ਹੋ ਰਹੀਆਂ, ਕਾਰਾਂ ਚੋਰੀਆਂ ਹੋ ਰਹੀਆਂ, ਮੋਬਾਈਲ ਮੋਟਰਸਾਈਕਲ ਚੋਰੀ ਹੋ ਰਹੇ, ਇਹ ਸਾਰਾ ਕੁਝ ਖਤਮ ਕਰਨਾ।